ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਅੱਜ ਸਮਾਣਾ ਦੇ ਪਬਲਿਕ ਕਾਲਜ ਦੇ ਬਾਹਰ ਪਹੁੰਚੇ ਹਾਂ। ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜਾ ਸਰਪੰਚੀ ਚੋਣਾਂ ਦਾ ਮਾਹੌਲ ਹੈ, ਲਗਾਤਾਰ ਜਿਹੜਾ ਗਰਮਾਉਂਦਾ ਦਿਖਾਈ ਦੇ ਰਿਹਾ ਤੇ ਕੱਲ ਜਿਹੜਾ ਹੈ ਵੱਖ-ਵੱਖ ਉਮੀਦਵਾਰਾਂ ਵੱਲੋਂ ਜਿਹੜੀ ਹੈ ਆਪਣੀ ਕਿਸਮਤ ਅਜ ਅਜਮਾਉਣ ਦੇ ਲਈ ਨੋਮੀਨੇਸ਼ਨ ਜਿਹੜੇ ਹੈ ਦਾ- ਫਾਰਮ ਭਰੇ ਜਾਂਦੇ ਨੇ ਤੇ ਉਹਨਾਂ ਦੀ ਜਿਹੜੀ ਜਿਨ੍ਹਾਂ ਦੇ ਵਿੱਚੋਂ ਸਮਾਣਾ ਬਲਾਕ ਦੇ ਜਿਹੜੇ ਚਾਰ ਸੌ ਛੇ ਉਮੀਦਵਾਰਾਂ ਵੱਲੋਂ ਸਰਪੰਚੀ ਦੇ ਫਾਰਮ ਭਰੇ ਜਾਂਦੇ ਨੇ ਤੇ ਜਿਨ੍ਹਾਂ ਵਿੱਚੋਂ ਵੀਹ ਫਾਰਮ ਜਿਹੜੇ ਨੇ ਰਿਜੈਕਟ ਹੁੰਦੇ ਨੇ। ਤਸਵੀਰਾਂ ਦਿਖਾ ਦਿੱਤੀਆਂ ਜਾਣ ਉਧਰਲੇ ਪਾਸੇ ਦੀਆਂ ਕਿ ਜਿਨ੍ਹਾਂ ਦੇ ਵਿੱਚੋਂ ਵੀਹ ਪਿੰਡ ਜਿਹੜੇ ਨੇ ਵੱਖ-ਵੱਖ ਜਿਹੜੇ ਰਿਜੈਕਟ ਹੋਏ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਬਲਿਕ ਕਾਲਜ ਦੇ ਬਾਹਰ ਜਿਹੜੀਆਂ ਲਿਸਟਾਂ ਲੱਗੀਆਂ ਨੇ, ਇਹਨਾਂ ਦੇ ਵਿੱਚੋਂ ਕਾਫੀ ਪਿੰਡ ਜਿਹੜੇ ਨੇ ਰਿਜੈਕਟ ਹੋਏ ਨੇ। ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਰਵੈਲ ਸਿੰਘ ਹੈ ਜੀ।
ਅੱਛਾ ਨਵਰਾਜ ਸਿੰਘ ਜੀ, ਕਿਹੜਾ ਪਿੰਡ ਹੈ ਆਪਣਾ?
ਮੇਰਾ ਓਝਾ ਪੱਤੀ ਆ, ਬਾਦਸ਼ਾਹਪੁਰ ਤੋਂ ਅੱਗੇ।
ਹਾਂ, ਸਰਪੰਚੀ ਦੇ ਭਰੇ ਸੀਗੇ?
ਹਾਂਜੀ ਹਾਂਜੀ, ਸਰਪੰਚ ਨਹੀਂ, ਆਪਣਾ ਹੈ ਨਹੀਂਗਾ ਲਿਸਟ ਦੇ ਵਿੱਚ।
ਕਿੱਦਾਂ ਆਇਆ ਕੋਈ ਤੁਹਾਡਾ?
ਦਵਾਰਕਾਪੁਰ ਆ ਤੇ ਦਵਾਰਕਾਪੁਰ ਦੇ ਜਿਹੜੇ ਸਾਡੇ ਉਧਰ ਕਲਸਟਰ ਆ ਸਾਡਾ, ਉਹਦੇ ਚ ਰਾਮਪੁਰ ਪੜਤਾ ਦੀਆਂ ਕੁਝ ਆਏ ਨੇ, ਦੋ ਕੁ ਮੈਂਬਰਾਂ ਦੇ ਇਤਰਾਜ਼ ਆਏ ਹੋਏ ਨੇ।
ਹਾਂ। ਹੂੰ
ਇੱਕ ਜਿਹੜਾ ਪੁਰਾਣਾ ਸਰਪੰਚ ਸੀ ਅ, ਦਵਾਰਕਾਪੁਰ ਦਾ, ਉਹਤੇ ਇਤਰਾਜ਼ ਆਇਆ ਹੋਇਆ ਤੇ ਬਾਕੀ ਸਾਡੇ ਪਿੰਡ ਦੇ ਵਿੱਚ ਕਿਸੇ ਤੇ ਵੀ ਇਤਰਾਜ਼ ਨਹੀਂ ਆਇਆ। ਚਾਰ ਸਰਪੰਚ ਖਲੋਤੇ ਆ ਸਾਡੇ ਪਿੰਡ ਚੋਂ, ਲੇਕਿਨ ਇਹ ਚਾਰਾਂ ਦੀਆਂ ਜਿਹੜੀਆਂ ਲਿਸਟਾਂ ਨੇ ਉਹ ਸਹੀ ਆਈਆਂ ਨੇ।
ਠੀਕ ਹੈ।
ਉਹਨਾਂ ਦੇ ਵਿੱਚ ਕਿਸੇ ਦੇ ਵੀ, ਸਾਰੇ ਸਰਪੰਚ ਦੀ ਚੋਣ ਲੜਨਗੇ।
ਦੇਖ ਸਕਦੇ ਹੋ ਕਾਫੀ ਉਮੀਦਵਾਰਾਂ ਦੇ ਮੂੰਹ ਦੇ ਉੱਤੇ ਖੁਸ਼ੀ ਵੀ ਹੈ ਕਿਉਂਕਿ ਉਹਨਾਂ ਦੇ ਜਿਹੜੇ ਲਿਸਟਾਂ ਦੇ ਵਿੱਚ ਨਾਮ ਨਹੀਂ ਆਏ ਤੇ ਹੋਰ ਵੀ ਕਾਫੀ ਬਾਕੀ ਮੌਕੇ ਤੇ ਮੌਜੂਦ ਨੇ। ਹਾਂਜੀ ਵੀਰੇ, ਤੁਹਾਡਾ ਕੀ ਨਾਮ ਹੈ? ਸੁਰਿੰਦਰ ਸਿੰਘ ਹੈ। ਸੁਰਿੰਦਰ ਜੀ, ਤੁਹਾਡਾ ਕੋਈ ਨਾਮ ਹੈ ਕਿ ਲਿਸਟ ਦੇ ਵਿੱਚ? ਠੀਕ ਲੱਗ ਰਿਹਾ? ਕੋਈ ਗੱਲਬਾਤ, ਮਾਹੌਲ, ਪ੍ਰੈਸ਼ਰ ਸਭ ਠੀਕ ਹੈ? ਠੀਕ ਹੈ ਸਭ। ਦੇਖ ਸਕਦੇ ਹੋ ਕਿ ਕਾਫੀ ਉਮੀਦਵਾਰਾਂ ਦੇ ਉੱਪਰ ਜਿਹੜੇ ਚਿਹਰੇ ਦੇ ਉੱਤੇ ਖੁਸ਼ੀਆਂ ਨੇ, ਲਗਾਤਾਰ ਕੁਝ ਲੋਕਾਂ ਦੇ ਜਿਹੜੇ ਚਿਹਰੇ ਨੇ ਉਹ ਵੀ ਮੁਰਝਾਏ ਨੇ। ਤੇ ਜੇ ਗੱਲ ਕਰੀਏ ਤਾਂ ਚਾਰ ਸੌ ਛੇ ਉਮੀਦਵਾਰਾਂ ਦੇ ਵੱਲੋਂ ਜਿਹੜੀ ਆਪਣੀ ਕਿਸਮਤ ਅਜਮਾਈ ਜਾਂਦੀ ਹੈ ਤੇ ਵੀਹ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਠੰਡੀ ਪਈ ਹੈ ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਸੌ ਛਿਆਸੀ ਉਮੀਦਵਾਰ ਜਿਹੜੇ ਨੇ ਹੁਣ ਫਾਈਨਲ ਹੋ ਚੁੱਕੇ ਨੇ ਤੇ ਉਹਨਾਂ ਦੇ ਵਿੱਚ ਹੁਣ ਜਿਹੜੀ ਹੈ ਹਾਰ ਜਿੱਤ ਦਾ ਜਿਹੜਾ ਮੁਕਾਬਲਾ ਹਾਲੇ ਦੇਖਣ ਨੂੰ ਜਿਹੜਾ ਸਾਹਮਣੇ ਆਉਣਾ ਹੈ। ਫਿਲਹਾਲ ਦਿਓ ਇਜਾ- ਕਰਤੀ। ਹਾਂਜੀ ਵੀਰੇ, ਤੁਹਾਡਾ ਕੀ ਨਾਮ ਹੈ?
ਬਿੱਟੂ ਸਿੰਘ ਹੈ ਜੀ।
ਬਿੱਟੂ ਸਿੰਘ ਹੈ। ਕਿਹੜੇ ਪਿੰਡੋਂ ਬਿਲੋਂਗ ਕਰਦੇ ਹੋ?
ਪਿੰਡ ਪ੍ਰੇਮ ਸਿੰਘ ਵਾਲਾ ਜੀ।
ਪ੍ਰੇਮ ਸਿੰਘ ਦਾ। ਕਿਵੇਂ, ਤੁਹਾਡਾ ਤਾਂ ਨਹੀਂ ਰਿਜੈਕਟ ਹੋਇਆ?
ਨਹੀਂ ਸਰ, ਸਾਡੇ ਪਿੰਡ ਦਾ ਸਾਰੇ ਮੈਂਬਰਾਂ ਦੇ ਨਾਂ ਆਏ ਨੇ, ਸਾਰੇ ਸਰਪੰਚਾਂ ਦੇ ਨਾਮ ਆਏ ਨੇ, ਕੋਈ ਰਿਜੈਕਟ ਨਹੀਂ ਹੋਇਆ ਜੀ।
ਖੁਸ਼ ਹੋ?
ਖੁਸ਼ ਹਾਂ ਜੀ ਬਹੁਤ ਬਹੁਤ।
ਮਤਲਬ ਕਿ ਸਿਲੈਕਟ ਹੋ ਗਿਆ ਪਿੰਡ ਦਾ ਨਾਮ?
ਮੈਂ ਕਿਹਾ ਬਹੁਤ ਧੰਨਵਾਦ ਸਰਕਾਰ ਦਾ ਜੀ।
ਚਲੋ ਠੀਕ। ਜੀ ਵੀਰੇ, ਤੁਹਾਡਾ ਕੀ ਨਾਮ ਹੈ?
ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਕਿਹੜੇ ਪਿੰਡੋਂ ਬਿਲੋਂਗ ਕਰਦੇ ਹੋ?
ਅਸੀਂ ਖਾਨਪੁਰ ਗਾੜੀਆਂ ਤੋਂ।
ਅੱਛਾ, ਖਾਨਪੁਰ ਗਾੜੀਆਂ ਤੋਂ। ਤੁਸੀਂ ਨੋਮੀਨੇਸ਼ਨ ਭਰ ਕੇ ਗਏ ਸੀ?
ਹਾਂਜੀ, ਮੇਰਾ ਤੇ ਮੇਰੀ ਘਰ ਦੀ ਦਾ।
ਚਾਰ ਸੌ ਛੇ ਉਮੀਦਵਾਰਾਂ ਨੇ ਆਪਣੀ ਕਿਸਮਤ ਅਜਮਾਈ ਹੈ ਤੇ ਜਿਹਦੇ ਵਿੱਚੋਂ ਵੀਹ ਪਿੰਡਾਂ ਦੇ ਜਿਹੜੇ ਸਰਪੰਚ ਨੇ ਉਹਨਾਂ ਦੀ ਕਿਸਮਤ ਜਿਹੜੀ ਹੈ ਕਹਿੰਦੇ ਖਤਮ ਹੋ ਗਈ।
ਹਾਂਜੀ ਹਾਂਜੀ।
ਕੀ ਕਹੋਗੇ, ਉਹਨਾਂ 'ਚ ਤੁਹਾਡਾ ਵੀ ਨਾਮ ਹੈ?
ਹਾਂਜੀ, ਮੇਰਾ ਵੀ ਨਾਂ ਹੈ, ਮੇਰੀ ਘਰ ਦੀ ਦਾ ਵੀ ਨਾਂ ਹੈ।
ਹੂੰ
ਤੇ ਸਾਡੇ ਕਾਗਜ਼ ਬਿਲਕੁਲ ਸਹੀ ਸਨ, ਅਸੀਂ ਚੈੱਕ ਕਰਾ ਕੇ ਵਕੀਲਾਂ ਦੇ ਕੋਲੋਂ ਫਿਰ ਇੱਥੇ ਦਿੱਤੇ ਆ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਪਹਿਲਾਂ ਐਨ ਓ ਸੀ ਰੋਕੀਆਂ, ਫਿਰ ਸਾਡੇ ਘਰ ਇਹਨਾਂ ਬਿਜਲੀ ਦੇ ਛਾਪੇ ਮਰਵਾਏ, ਫਿਰ ਉਹ ਵੱਡੇ ਫੋਨ ਜਿੱਥੇ ਜਿੱਥੇ ਤੱਕ ਧਮਕੀਆਂ ਦਿੱਤੀਆਂ ਸਾਨੂੰ ਵੀ ਕਾਗਜ਼ ਚੱਕ ਲਓ।
ਹੂੰ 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 ਹੂੰ
ਹੁਣ ਇਹਨਾਂ ਸਾਡੇ ਕਾਗਜ਼ ਰੱਦ ਕਰਤੇ। ਹੁਣ ਇਹ ਚੋਣ ਲੜਦੇ, ਮੈਦਾਨ 'ਚ ਖੜਦੇ, ਹੁਣ ਇਹ ਡਰਦੇ ਸਾਡੇ ਤੋਂ ਭੱਜੇ ਨੇ।
ਹੂੰ ਹੂੰ ਹੂੰ
ਸਾਡੇ ਕੋਲ ਭਾਵੇਂ ਵੋਟਾਂ ਘੱਟ ਸਨ, ਵੱਧ ਸਨ, ਹੁਣ ਚੋਣ ਦੇ ਵਿੱਚ ਲੜਦੇ, ਸਾਨੂੰ ਉੱਥੇ ਹਰਾਉਂਦੇ।
ਹੂੰ
ਇਹ ਸਾਡੇ ਨਾਲ ਧੱਕਾ ਹੋਇਆ ਸ਼ਰੇਆਮ।
ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.